मेरे प्यारे देशवासियो, नमस्कार। आप सभी को क्रिसमस की अनेक अनेक शुभकामनाएं। आज का दिन सेवा, त्याग और करुणा को अपने जीवन में महत्व देने का अवसर है।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਾਲ ਦੀ ਆਖਰੀ ਮਨ ਕੀ ਬਾਤ ਪ੍ਰੋਗਰਾਮ ਦੀ ਸ਼ੁਰੂਆਤ ਦੇਸ਼ਵਾਸੀਆਂ ਨੂੰ ਕ੍ਰਿਸਮਸ ਦੀ ਵਧਾਈ ਦਿੰਦੇ ਹੋਏ ਕੀਤੀ। ਪੀਐਮ ਨੇ ਸਤਾਈਵੀਂ ਵਾਰ ਮਨ ਕੀ ਬਾਤ ਪ੍ਰੋਗਰਾਮ ਦੇ ਵਿੱਚ ਦੇਸ਼ਵਾਸੀਆਂ ਦੇ ਨਾਲ ਗੱਲਬਾਤ ਕੀਤੀ।
दो योजनाओं का लाभ मिलने जा रहा है।
ਪੀਐਮ ਮੋਦੀ ਨੇ ਇਸ ਪ੍ਰੋਗਰਾਮ ਦੇ ਵਿੱਚ ਕੈਸ਼ਲੈਸ ਭਾਰਤ ਅਤੇ ਭ੍ਰਿਸ਼ਟਾਚਾਰ ਮੁਕਤ ਭਾਰਤ ਦੇ ਉੱਤੇ ਜ਼ੋਰ ਦਿੱਤਾ।
एक प्रकार से दो नवरत्न योजनाओं का आरंभ हुआ।
ਉਹਨਾਂ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਲੱਕੀ ਗ੍ਰਾਹਕ ਯੋਜਨਾ ਦਾ ਵੀ ਜ਼ਿਕਰ ਕੀਤਾ। ਪੀਐਮ ਨੇ ਕਿਹਾ ਕਿ ਪਿਛਲੇ ਕੁਝ ਸਮੇਂ ਦੇ ਵਿੱਚ ਕੈਸ਼ਲੈਸ ਕਾਰੋਬਾਰ ਦੋ ਸੌ ਤੋਂ ਲੈ ਕੇ ਤਿੰਨ ਸੌ ਫੀਸਦ ਤੱਕ ਵਧਿਆ ਏ।
पूरे देश में गांव हो या शहर हो, पढ़े लिखे हो या अनपढ़, कैशलेस क्या है, कैशलेस कारोबार कैसे चलता है, बिना कैश खरीदारी कैसे की जाती, चारों तरफ एक जिज्ञासा का माहौल बना।
ਪ੍ਰਧਾਨ ਮੰਤਰੀ ਨੇ ਨੋਟਬੰਦੀ ਕਾਰਨ ਲੋਕਾਂ ਨੂੰ ਹੋਈ ਪਰੇਸ਼ਾਨੀ ਦਾ ਵੀ ਜ਼ਿਕਰ ਕੀਤਾ। ਪ੍ਰਧਾਨ ਮੰਤਰੀ ਨੇ ਨੋਟਬੰਦੀ ਦੇ ਕਾਰਨ ਲੋਕਾਂ ਨੂੰ ਹੋਈ ਪਰੇਸ਼ਾਨੀ ਦਾ ਵੀ ਜ਼ਿਕਰ ਕੀਤਾ। ਪ੍ਰਧਾਨ ਮੰਤਰੀ ਨੇ ਕਿਹਾ ਕਿ ਨੋਟਬੰਦੀ ਦੇ ਨਾਲ ਜਿੰਨੀ ਤਕਲੀਫ ਲੋਕਾਂ ਨੂੰ ਹੋਈ, ਓਨੀ ਹੀ ਉਹਨਾਂ ਨੂੰ ਵੀ। ਉਹਨਾਂ ਸਿਆਸੀ ਪਾਰਟੀਆਂ ਨੂੰ ਦਿੱਤੀ ਗਈ ਛੋਟ ਦੀਆਂ ਖਬਰਾਂ ਨੂੰ ਵੀ ਅਫਵਾਹ ਦੱਸਿਆ। ਪੀਐਮ ਨੇ ਕਿਹਾ ਕਿ ਉਹ ਚਾਹੁੰਦੇ ਸੀ ਕਿ ਸੰਸਦ ਵਿੱਚ ਭ੍ਰਿਸ਼ਟਾਚਾਰ ਤੇ ਕਾਲੇ ਧਨ ਦੇ ਖਿਲਾਫ ਲੜਾਈ ਦੇ ਉੱਤੇ ਸਿਆਸੀ ਪਾਰਟੀਆਂ ਨੂੰ ਮਿਲਣ ਵਾਲੇ ਫੰਡ ਦੇ ਉੱਤੇ ਚਰਚਾ ਹੋਵੇ।
हर कोई एक दूसरे से सीखना समझना चाहता।
ਕਾਨੂੰਨ ਸਭ ਦੇ ਲਈ ਬਰਾਬਰ ਹੈ, ਕਿਸੇ ਨੂੰ ਛੂਟ ਨਹੀਂ ਮਿਲਣੀ ਚਾਹੀਦੀ।
इस बात को बढ़ावा देने के लिए मोबाइल बैंकिंग को ताकत मिलेगी, ई पेमेंट की आदत लगेगी भारत सरकार ने ग्राहकों के लिए और छोटे व्यापारियों के प्रोत्साहन योजना का आज से प्रारंभ
ਨੋਟਬੰਦੀ ਤੋਂ ਬਾਅਦ ਲਗਾਤਾਰ ਫੜੇ ਜਾ ਰਹੇ ਕੈਸ਼ ਦੇ ਬਾਰੇ ਪੀਐਮ ਨੇ ਜਾਗਰੂਕ ਦੇਸ਼ਵਾਸੀਆਂ ਨੂੰ ਵਧਾਈ ਦਿੱਤੀ ਤੇ ਕਿਹਾ ਕਿ ਲੋਕਾਂ ਦੇ ਵੱਲੋਂ ਹੀ ਇਹ ਜਾਣਕਾਰੀ ਉਹਨਾਂ ਨੂੰ ਦਿੱਤੀ ਜਾਂਦੀ ਸੀ। ਮਨ ਕੀ ਬਾਤ ਵਿੱਚ ਪੀਐਮ ਨੇ ਦੇਸ਼ਵਾਸੀਆਂ ਨੂੰ ਕ੍ਰਿਸਮਸ ਦੀ ਵਧਾਈ ਦਿੱਤੀ ਤੇ ਨਾਲ ਹੀ ਭਾਰਤ ਰਤਨ ਦੇ ਨਾਲ ਸਨਮਾਨਿਤ ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਨੂੰ ਉਹਨਾਂ ਦੇ ਜਨਮ ਦਿਨ ਦੇ ਉੱਤੇ ਵਧਾਈ ਦਿੱਤੀ।
ग्राहकों को प्रोत्साहन करने के लिए योजना है कि ग्राहक योजना।
ਇਸ ਤੋਂ ਪਹਿਲਾਂ ਛੱਬੀ ਨਵੰਬਰ ਨੂੰ ਮਨ ਕੀ ਬਾਤ ਪ੍ਰੋਗਰਾਮ ਦੇ ਵਿੱਚ ਪੀਐਮ ਮੋਦੀ ਨੇ ਕਿਹਾ ਸੀ ਕਿ ਨੋਟਬੰਦੀ ਦਾ ਫੈਸਲਾ ਆਮ ਨਹੀਂ, ਮੁਸ਼ਕਲਾਂ ਦੇ ਨਾਲ ਭਰਿਆ ਹੋਇਆ ਏ, ਪਰ ਪੰਜਾਹ ਦਿਨ ਬਾਅਦ ਹਾਲਾਤ ਆਮ ਜਿਹੇ ਹੋ ਜਾਣਗੇ।
चलती है, कौन इंसान होगा जिसको पीड़ा जितनी पीड़ा।